ਇਮਲੀ ਦੀ ਖੱਟੀ ਮਿੱਠੀ ਚਟਨੀ ਬਣਾਉਣ ਵਾਸਤੇ ਆਪਾਂ ਲਵਾਂਗੇ ਜੀ ਅੱਧਾ ਚਮਚਾ ਕਾਲੀ ਮਿਰਚ, ਅੱਧਾ ਚਮਚਾ ਜੀਰਾ ਤੇ ਅੱਧਾ ਚਮਚਾ ਸੌਂਫ। ਇਹਨੂੰ ਆਪਾਂ ਡਰਾਈ ਰੋਸਟ ਕਰਾਂਗੇ। ਆ ਪੈਨ ਦੇ ਵਿੱਚ ਤੇਲ ਨਹੀਂ ਪਾਉਣਾ, ਤਿੰਨ ਚੀਜ਼ਾਂ ਪਾ ਕੇ ਆਪਾਂ ਇਹਨੂੰ ਰੋਸਟ ਕਰ ਲੈਣਾ। ਉਸ ਤੋਂ ਬਾਅਦ 'ਚ ਇਹਨੂੰ ਦਰਦਰਾ ਪੀਸਾਂਗੇ ਆਪਾਂ। ਆ ਦੇਖ ਸਕਦੇ ਹੋ, ਆਪਣੇ ਅੱਧੇ ਤੋਂ 1 ਮਿੰਟ ਲੱਗਿਆ, ਇਹ ਤਿੰਨ ਚੀਜ਼ਾਂ ਰੋਸਟ ਹੋ ਗਈਆਂ ਨੇ। ਇਹਨੂੰ ਆਪਾਂ ਹੁਣ ਕੁੰਡੇ ਦੇ ਵਿੱਚ ਦਰਦਰਾ ਪੀਸ ਲਾਂਗੇ। ਹੁਣ ਇੱਕ ਚਮਚਾ ਆਪਾਂ ਲਵਾਂਗੇ ਜੀ ਮਗਜ਼ ਦਾ, ਉਹਨੂੰ ਵੀ ਆਪਾਂ ਡਰਾਈ ਰੋਸਟ ਕਰ ਲਾਂਗੇ। ਇਹ ਚਟਨੀ ਜਦੋਂ ਬਣ ਗਈ, ਤਿਆਰ ਹੋ ਗਈ, ਉਸ ਤੋਂ ਬਾਅਦ ਵਿੱਚ ਪਾਵਾਂਗੇ ਵਿੱਚ। ਮਗਜ਼ ਵੀ ਆਪਣੇ ਭੁੱਜ ਚੁੱਕੇ ਨੇ, ਇਹਨੂੰ ਆਪਾਂ ਕੱਢ ਕੇ ਅੱਡ ਰੱਖ ਲਾਂਗੇ। ਲਓ ਜੀ, ਹੁਣ ਇਹਨੂੰ ਆਪਾਂ ਕੁੰਡੇ ਦੇ ਵਿੱਚ ਪਾ ਕੇ ਪੀਸਾਂਗੇ। ਆਹ ਦੇਖ ਸਕਦੇ ਹੋ, ਆਪਾਂ ਤਿੰਨੇ ਚੀਜ਼ਾਂ ਦਰਦਰੀਆਂ ਪੀਸ ਲਈਆਂ ਨੇ। ਇਮਲੀ ਦੀ ਖੱਟੀ ਮਿੱਠੀ ਚਟਨੀ ਬਣਾਉਣ ਵਾਸਤੇ ਜੀ ਆਪਾਂ 200 ਗ੍ਰਾਮ ਲਈ ਹੈ ਇਮਲੀ। ਹੁਣ ਇਹਨੂੰ ਪਾਣੀ 'ਚ ਭਿਉਂ ਦਾਂਗੇ ਅੱਧੇ ਘੰਟੇ ਵਾਸਤੇ। ਇਹ 200 ਗ੍ਰਾਮ ਇਮਲੀ ਦੇ ਵਿੱਚ ਪਾਣੀ ਪਊਗਾ ਜੀ 300, 350 ਗ੍ਰਾਮ ਪਾਣੀ ਪਾ ਲਓ ਤੇ ਇਹਨੂੰ ਅੱਧਾ ਘੰਟਾ ਭਿੱਜੀ ਰਹਿਣ ਦਿਓ।
300 ਗ੍ਰਾਮ।
ਲਓ ਜੀ, ਅੱਧਾ ਘੰਟਾ ਹੋ ਗਿਆ ਇਮਲੀ ਭਿੱਜੀ ਨੂੰ। ਹੁਣ ਆਪਾਂ ਇਹਨੂੰ ਇੱਧਰ ਛਾਣਨੀ 'ਚ ਛਾਣ ਕੇ ਕੱਢ ਲਾਂਗੇ। ਤੇ ਪਾਣੀ 200 ਗ੍ਰਾਮ ਹੋਰ ਪਾਇਆ ਸੀ, ਲਗਭਗ ਅੱਧਾ ਕਿਲੋ ਪਾਣੀ ਹੋ ਚੁੱਕਿਆ। ਇਸ ਤਰੀਕੇ ਨਾਲ ਤੁਸੀਂ ਛਾਣ ਲੈਣਾ ਤੇ ਪਾਣੀ ਥੋੜ੍ਹਾ ਜਿਹਾ ਹੋਰ ਪਊਗਾ ਇਹਦੇ ਵਿੱਚ, ਇਮਲੀ ਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਪਾਂ ਛਾਣ ਲਈ ਆ। ਆਹ ਬੀਜ ਆਪਾਂ ਸਾਈਡ ਤੇ ਕੱਢ ਦਾਂਗੇ। ਹੁਣ ਅਗਲਾ ਪ੍ਰੋਸੈਸ ਤਿਆਰ ਕਰਦੇ ਹਾਂ। ਲਓ ਜੀ, 2 ਤੋਂ 3 ਚਮਚੇ ਆਪਾਂ ਲਵਾਂਗੇ ਤੇਲ। ਇਹਦੇ ਵਿੱਚ ਜਿਹੜਾ ਆਪਣਾ ਸੌਂਫ, ਕਾਲੀ ਮਿਰਚ ਤੇ ਜੀਰਾ ਰੋਸਟ ਕਰਕੇ ਬਿਨਾਂ ਤੇਲ ਤੋਂ ਆਪਾਂ ਰਗੜਿਆ ਸੀਗਾ, ਉਹ ਪਾਵਾਂਗੇ। ਇਹ ਅੱਧਾ ਅੱਧਾ ਚਮਚਾ ਹੈ ਤਿੰਨੇ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦਿਖਾਈਆਂ ਸਾਬਤ। ਲਓ ਜੀ, ਆਹ ਜਿਹੜਾ ਇਮਲੀ ਵਾਲਾ ਪਾਣੀ ਹੈ, ਹੁਣ ਆਪਾਂ ਇਹ ਕੜਾਹੀ ਦੇ ਵਿੱਚ ਪਾ ਦਾਂਗੇ। ਨਾਲ ਦੀ ਨਾਲ ਇਹਨੂੰ ਹਿਲਾਉਂਦੇ ਜਾਵਾਂਗੇ।
ਇਹਦੇ ਵਿੱਚ ਆਪਾਂ ਲਾਲ ਮਿਰਚ ਬਿਲਕੁਲ ਯੂਜ਼ ਨਹੀਂ ਕੀਤੀ, ਕਾਲੀ ਮਿਰਚ ਯੂਜ਼ ਕੀਤੀ ਹੈ, ਨਾ ਕੋਈ ਕਲਰ ਪਾਉਣਾ, ਬਿਲਕੁਲ ਨੈਚੁਰਲ ਬਣਾਉਣੀ ਹੈ। ਕਿਸੇ ਕਿਸਮ ਦਾ ਕੋਈ ਵੀ ਇਹਦੇ ਵਿੱਚ ਜ਼ਿਆਦਾ ਸਮਾਨ ਨਹੀਂ ਪਾਉਣਾ। ਲਓ ਜੀ, ਇਹ ਥੋੜ੍ਹਾ ਪਾਣੀ ਗਰਮ ਹੋ ਚੁੱਕਿਆ, ਇਹਦੇ ਵਿੱਚ ਇੱਕ ਚਮਚਾ ਨਮਕ ਦਾ ਪਾਵਾਂਗੇ ਆਪਾਂ।
ਖੜਕਾ ਜਿਹਾ ਵੀ ਚਾਹੀਦਾ।
ਇਹਨੂੰ ਮਿਕਸ ਕਰ ਦਾਂਗੇ। ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ, ਬਿਲਕੁਲ ਰੁਕਣ ਨਹੀਂ ਦੇਣਾ। ਇਹ ਸਟੀਲ ਦੀ ਕੜਾਹੀ ਆਪਣੀ ਟਰਾਈ ਪਲਾਈ, ਇਹ ਆਮ ਸਟੀਲ ਨਹੀਂ ਹੈਗਾ, ਵਧੀਆ ਵਾਲਾ। ਇਹ ਚਿਪਕਦਾ ਨਹੀਂ ਸਮਾਨ ਥੱਲੇ, ਨੀਚੇ ਨਹੀਂ ਲੱਗਦਾ ਕੁਛ। ਲਓ ਜੀ, ਇਹਨੂੰ ਉਬਾਲਾ ਆ ਚੁੱਕਿਆ। ਹੁਣ ਇਹਦੇ ਵਿੱਚ ਆ ਦੇਸੀ ਸ਼ੱਕਰ ਪਾਵਾਂਗੇ। ਇਹ ਲਗਭਗ 400 ਗ੍ਰਾਮ ਸ਼ੱਕਰ ਹੈ, ਇਹ ਬਿਨਾਂ ਰੰਗ ਤੋਂ ਸ਼ੱਕਰ ਹੈ, ਦੇਖ ਸਕਦੇ ਹੋ। ਇਹਦੇ ਵਿੱਚ ਪਾਵਾਂਗੇ ਤੇ ਲਗਾਤਾਰ ਇਹਨੂੰ ਚਲਾਉਂਦੇ ਰਹਿਣਾ ਆਪਾਂ।
ਜਿਹਨੇ ਖੁਰਦੀ ਨਹੀਂ।
ਜਿੰਨਾ ਚਿਰ ਇਹ ਖੁਰਦੀ ਨਹੀਂ, ਇਹਨੂੰ ਲਗਾਤਾਰ ਚਲਾਈ ਜਾਣਾ। ਲਓ ਜੀ, ਇਹਨੂੰ ਦੂਜਾ ਉਬਾਲ ਵੀ ਆ ਚੁੱਕਿਆ, ਹੌਲੀ ਹੌਲੀ ਗਾੜ੍ਹੀ ਹੋਣ ਲੱਗ ਗਈ ਹੈ। ਤੇ ਇਹਦੇ ਵਿੱਚ ਆਪਾਂ ਕਿਸੇ ਵੀ ਰੰਗ ਦਾ, ਕਲਰ ਦਾ ਯੂਜ਼ ਨਹੀਂ ਕੀਤਾ, ਨਾ ਕੋਈ ਲਾਲ ਮਿਰਚ ਦਾ ਯੂਜ਼ ਕੀਤਾ, ਕਾਲੀ ਮਿਰਚ, ਜੀਰਾ, ਸੌਂਫ ਤੇ ਸਿਰਫ ਨਮਕ ਪਾ ਕੇ ਸਿੰਪਲ ਤਰੀਕੇ ਨਾਲ ਆਪਾਂ ਬਣਾ ਰਹੇ ਹਾਂ ਇਹਨੂੰ। ਥੋੜ੍ਹੇ ਟਾਈਮ 'ਚ ਬਣ ਕੇ ਤਿਆਰ ਹੋ ਜੂ। ਇਹਨੂੰ ਲਗਾਤਾਰ ਹਿਲਾਈ ਜਾਣਾ, ਕੜਛੀ ਰੁਕਣ ਨਹੀਂ ਦੇਣੀ। ਇਹਨੂੰ 6 ਤੋਂ 7 ਮਿੰਟ ਹੋ ਗਏ ਨੇ ਜੀ ਪੱਕਦੀ ਨੂੰ।
ਬਸ ਤਿਆਰ ਹੈ ਜੀ।
ਬਸ ਇਹ 2-3 ਮਿੰਟਾਂ 'ਚ ਬਿਲਕੁਲ ਤਿਆਰ ਹੋ ਜੂ।
ਤਿਆਰ ਹੈ।
ਆਹ ਦੇਖੋ, ਗਾੜ੍ਹੀ ਹੋ ਰਹੀ ਹੈ ਪੂਰੀ। ਪੂਰੇ ਨੈਚੁਰਲ ਤਰੀਕੇ ਨਾਲ ਇਹ ਤਿਆਰ ਕਰ ਰਹੇ ਹਾਂ ਜੀ। ਪਹਿਲਾਂ ਵੀ ਦੱਸਿਆ ਵੀ ਇਹਦੇ ਵਿੱਚ ਬਹੁਤ ਘੱਟ ਸਮਾਨ ਪਾਇਆ, ਕੋਈ ਕੈਮੀਕਲ ਨਹੀਂ ਯੂਜ਼ ਕੀਤਾ, ਲਾਲ ਮਿਰਚ ਨਹੀਂ ਯੂਜ਼ ਕੀਤੀ, ਚੀਨੀ ਦਾ ਵੀ ਯੂਜ਼ ਨਹੀਂ ਕੀਤਾ ਆਪਾਂ, ਸ਼ੱਕਰ ਹੀ ਪਾਈ ਹੈ, ਉਹ ਵੀ ਬਿਨਾਂ ਰੰਗ ਤੋਂ ਦੇਸੀ ਸ਼ੱਕਰ। ਲਓ ਜੀ, ਹੁਣ ਆਪਾਂ ਚੁੱਲ੍ਹਾ ਕਰ ਦਾਂਗੇ ਬੰਦ ਤੇ ਇਹਨੂੰ ਠੰਡਾ ਹੋਣ ਦੇਵਾਂਗੇ।
ਕੋਈ ਚੱਕਰ ਨਹੀਂ, ਕੋਈ ਧੰਨਵਾਦ ਨਹੀਂ।
ਆਹ ਚਟਨੀ ਬਿਲਕੁਲ ਬਣ ਕੇ ਤਿਆਰ ਹੈ। ਇਹਦੇ ਵਿੱਚ ਜਿਹੜਾ ਆਪਾਂ ਆਹ ਡਰਾਈ ਰੋਸਟ ਕੀਤੇ ਸੀਗੇ ਮਗਜ਼, ਉਹ ਪਾਵਾਂਗੇ। ਦੇਖ ਸਕਦੇ ਹੋ ਚਟਨੀ ਦੇ ਜਿਹੜਾ ਆਪਾਂ ਦਰਦਰਾ ਸਮਾਨ ਪੀਸਿਆ ਸੀਗਾ, ਕਿੰਨਾ ਵਧੀਆ ਲੱਗ ਰਿਹਾ ਉਹ। ਇਹ ਜਿਵੇਂ ਜਿਵੇਂ ਗਾੜ੍ਹੀ ਹੋਊਗੀ, ਠੰਡੀ ਹੋਊਗੀ ਤੇ ਹੋਰ ਵੀ ਵਧੀਆ ਬਣੂਗੀ, ਬਹੁਤ ਸੁੰਦਰ ਬਣ ਜਾਣਾ ਇਹਨੇ ਤੇ ਖਾਣ ਦੇ ਵਿੱਚ ਬਿਲਕੁਲ ਖੱਟੀ ਮਿੱਠੀ ਬਣੂਗੀ। ਤੁਸੀਂ ਇਹਨੂੰ ਆਪਣੇ ਘਰੇ ਵੀ ਬਣਾ ਸਕਦੇ ਹੋ ਤੇ ਵੱਧ ਵੀ ਇਮਲੀ ਪਾ ਸਕਦੇ ਹੋ, ਘੱਟ ਵੀ ਪਾ ਸਕਦੇ ਹੋ, ਚੀਨੀ ਦਾ ਵੀ ਯੂਜ਼ ਕਰ ਸਕਦੇ ਹੋ, ਪਰ ਅਸੀਂ ਨਹੀਂ ਕਰਦੇ। ਆਹ ਦੇਖੋ ਕਿੰਨੀ ਸੁੰਦਰ ਲੱਗ ਰਹੀ ਹੈ। ਤੇ ਜਿਵੇਂ ਜਿਵੇਂ ਠੰਡੀ ਹੋਊ, ਇਸ ਤੋਂ ਵੀ ਵਧੀਆ ਲੱਗੂਗੀ। ਇਹਨੂੰ ਆਪਾਂ ਠੰਡੀ ਕਰਦੇ ਰਵਾਂਗੇ।
ਲਓ ਜੀ, ਆਹ ਦੇਖ ਸਕਦੇ ਹੋ ਇਮਲੀ ਖੱਟੀ ਮਿੱਠੀ ਚਟਨੀ ਦਾ ਰੰਗ ਰੂਪ, ਕਿੰਨਾ ਸੋਹਣਾ ਕਲਰ ਬਣਿਆ, ਬਹੁਤ ਜ਼ਾਇਕੇਦਾਰ ਬਣੀ ਹੈ। ਟੇਸਟ ਕਰਕੇ ਦੇਖ ਲਿਆ ਅਸੀਂ, ਆਹ ਦੇਖ ਸਕਦੇ ਹੋ। ਇਹਨੂੰ ਤੁਸੀਂ ਲੰਮਾ ਸਮਾਂ ਰੱਖਣ ਵਾਸਤੇ ਕੰਚ ਦਾ ਜਾਰ ਸਾਫ਼ ਸੁਥਰਾ ਲੈ ਕੇ ਉਹਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਰੱਖ ਸਕਦੇ ਹੋ। ਘੱਟੋ ਘੱਟ ਵੀ ਇਹ 6 ਮਹੀਨੇ ਖਰਾਬ ਨਹੀਂ ਹੋਣ ਵਾਲੀ। ਫਰਿੱਜ ਦੇ ਵਿੱਚ ਰੱਖਣੀ ਹੈ ਪਰ ਅਤੇ ਸਾਫ਼ ਸੁਥਰਾ ਹੋਵੇ ਜਾਰ ਕੰਚ ਦਾ।
ਧਿਆਨ ਇਹ ਰੱਖਣਾ, ਬੋਤਲ ਸੁੱਕੀ ਹੋਵੇ ਕੰਚ ਦਾ ਜਿਹੜਾ ਭਾਂਡਾ।
ਬਿਲਕੁਲ ਬੋਤਲ ਦੇ ਵਿੱਚ ਪਾ ਲਓ ਕੰਚ ਦੀ 'ਚ, ਜਾਂ ਜਾਰ ਲੈ ਲਓ ਜਿਹਦੇ ਵਿੱਚ ਆਸਾਨੀ ਨਾਲ ਚਮਚਾ ਜਾਂ ਕੜਛੀ ਪੈ ਸਕੇ, ਅਤੇ ਇਹ ਬਿਲਕੁਲ ਖਰਾਬ ਨਹੀਂ ਹੋਣ ਵਾਲੀ, ਸਾਲ ਵੀ ਚੱਲ ਸਕਦੀ ਹੈ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਆਪਾਂ ਕਿਸੇ ਕਿਸਮ ਦਾ ਕੋਈ ਕੈਮੀਕਲ, ਕੋਈ ਕਲਰ, ਕੋਈ ਕੁਛ ਵੀ ਯੂਜ ਨਹੀਂ ਕੀਤਾ। ਸਾਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।